5 ਮਿਲੀਅਨ ਤੋਂ ਉੱਪਰ ਵਿਊ ਮਿਲਿਆ ਇਸ ਡਿਜ਼ਾਈਨ ਨੂੰ, 5 ਮਿਲੀਅਨ ਤੋਂ ਉੱਪਰ। ਸੋ ਇੰਨਾ ਤੁਹਾਡਾ ਪਿਆਰ ਮਿਲਿਆ ਇਸ ਆਰਟੀਕਲ ਨੂੰ। ਸਭ ਤੋਂ ਸ਼ਾਨਦਾਰ ਆਰਟੀਕਲ ਹੈ ਇਹ ਮੇਰੇ ਸਟੋਰ ਦਾ, one of the best article. ਸੋ ਇਹ ਆਰਟੀਕਲ ਰੀਸਟਾਕ ਹੋਇਆ ਜੀ, ਮਤਲਬ ਕਿ ਇਹ ਲਾ ਲਓ ਕਿ ਇਹ ਡਿਜ਼ਾਈਨ ਦੀ ਵੇਟ ਕਰਨੀ ਪੈਂਦੀ ਹੈ ਸਾਨੂੰ ਮਹੀਨਾ ਮਹੀਨਾ, ਸੋ ਤਾਂ ਜਾ ਕੇ ਰੀਸਟਾਕ ਹੁੰਦਾ। ਪਹਿਲਾਂ ਮੈਂ ਲਾਈਨਿੰਗ ਦਾ ਸਟੱਫ ਓਪਨ ਕਰ ਰਿਹਾ। ਸੋ ਪਿਓਰ ਕਰੇਪ ਦੀ ਬਾਟਮ ਹੈ। ਸੋ ਆਹ ਆ ਰਹੀ ਹੈ ਇਹਦੀ ਸ਼ਰਟ। ਓਏ ਹੋਏ ਹੋਏ, ਇਸ ਤੋਂ ਉੱਪਰ ਸੋਹਣਾ ਸੂਟ ਨਹੀਂ ਦੇਖਿਆ ਹਜੇ ਤੱਕ ਮੈਂ ਕੋਈ। ਬਸ ਇਸ ਸੂਟ ਤੋਂ ਉੱਪਰ ਨਾ ਕਦੇ ਦੇਖਿਆ ਤੇ ਨਾ ਕਦੇ ਆਇਆ ਹੁਣ ਤੱਕ। ਬਸ ਰੂਹ ਖਿੜਦੀ ਹੈ ਚੀਜ਼ ਦੇਖ ਕੇ। ਬਸ ਸੂਟ ਦੇਖਦੇ ਸਾਰ ਕਸਟਮਰ ਦਾ ਮਤਲਬ ਕਸਟਮਰ ਫਿਦਾ ਹੋ ਜਾਂਦਾ ਇਹੋ ਜਿਹੇ ਡਿਜ਼ਾਈਨਾਂ ਤੇ। ਸੋ ਇੰਨਾ ਪਿਆਰਾ ਆਰਟੀਕਲ ਹੈ। ਸੋ ਪੂਰਾ ਫਰੰਟ ਹੈਵੀ, ਤੁਸੀਂ ਕੰਮ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਡਿਜ਼ਾਈਨਿੰਗ ਦੇਖੋ, ਇਸ ਤੋਂ ਉੱਪਰ ਡਿਜ਼ਾਈਨਿੰਗ ਕੀ ਆਊਗੀ? ਕੁਝ ਵੀ ਨਹੀਂ ਆ ਸਕਦੀ। ਸੋ ਸਾਰਾ ਸਾਰਾ ਹੈਂਡ ਵਰਕ, ਪ੍ਰੋਪਰ ਦੁਪੱਟਾ ਹੈਵੀ, ਪ੍ਰੋਪਰ ਸਲੀਵਸ ਤੇ ਕੰਮ। ਸਭ ਤੋਂ ਸ਼ਾਨਦਾਰ ਪੀਸ ਆ ਮੇਰੇ ਸ਼ਾਪ ਦਾ ਇਹ। ਔਰ ਇਹ ਲਾ ਲਓ ਕਿ ਦਾਜਵਰੀ ਦੇ ਵਿੱਚ ਤਾਂ ਹਰ ਕਸਟਮਰ ਨੇ ਮੰਗਿਆ, ਪਰ ਮਿਲਿਆ ਸਭ ਨੂੰ ਪ੍ਰੀ ਬੁਕਿੰਗ ਤੇ ਹੀ ਆ ਹਜੇ ਤੱਕ ਜਿੰਨੇ ਵੀ ਸ਼ਾਪ ਤੇ ਆਏ ਆ, ਕਿਉਂਕਿ ਆਨਲਾਈਨ ਸਭ ਤੋਂ ਜ਼ਿਆਦਾ ਡਿਮਾਂਡ ਚੱਲ ਰਹੀ ਹੈ ਇਸ ਆਰਟੀਕਲ ਦੀ। ਔਰ ਕਲਰ ਆਪਣੇ ਤਿੰਨ ਬਣਦੇ ਆ ਇਹਦੇ ਵਿੱਚ, ਤਿੰਨੇ ਰੰਗ ਟੌਪ ਕਲਾਸ ਆ। ਇੱਕ ਰੰਗ ਬਣਦਾ ਸਕਾਈ ਕਲਰ, ਇੱਕ ਬਣਦਾ ਨੀਚੇ ਪਿਸਤਾ ਕਲਰ, ਇੱਕ ਬਣਦਾ ਪਿੰਕ ਸ਼ੇਡ। ਤਿੰਨ ਰੰਗ ਬਣਦੇ ਆ, ਤਿੰਨੇ ਰੰਗ ਟੌਪ ਦੇ ਆ ਇਸ ਟਾਈਮ। ਆ ਲਓ, ਔਰ ਰੰਗ ਵੀ ਬੜੇ ਸੋਹਣੇ ਆ। ਕਲਰ ਦੇਖੋ, ਓਏ ਹੋਏ, ਬਿਊਟੀਫੁਲ ਆਰਟੀਕਲ। ਡਿਜ਼ਾਈਨਿੰਗ ਇੰਨੀ ਪਿਆਰੀ ਹੈ ਇਹਦੀ ਕਿ ਮਤਲਬ ਜੀ ਕਰਦਾ ਵਾਰ-ਵਾਰ ਸੂਟ ਨੂੰ ਦੇਖੀ ਜਾਈਏ। ਇੰਨਾ ਪਿਆਰਾ ਆਰਟੀਕਲ ਹੈ। ਇੰਨੇ ਪਿਆਰੇ ਸੂਟ ਵੀ ਹੋ ਸਕਦੇ ਆ, ਕਦੇ ਸੋਚਿਆ ਨਹੀਂ ਸੀ। ਸੋ ਰੇਟ ਇਸ ਦਾ ਜਿਹੜਾ ਰਹੇਗਾ 23,500 ਰੁਪਏ। ਇੰਸਟਾਗ੍ਰਾਮ ਤੇ ਫੇਸਬੁੱਕ ਦਾ ਮੋਸਟ ਵਾਇਰਲ ਡਿਜ਼ਾਈਨ ਹੈ ਜੀ ਇਸ ਟਾਈਮ ਦਾ ਇਹ ਵਾਲਾ ਮੇਰੇ ਸਟੋਰ ਦਾ। ਲੋ ਜੀ, ਫਾਈਨਲੀ ਇਹ ਵੀ ਰੀਸਟਾਕ ਹੋ ਗਿਆ ਔਰ ਸ਼ੇਡ ਵੀ ਇੰਨਾ ਪਿਆਰਾ ਬਣਦਾ ਔਰ ਡਿਜ਼ਾਈਨ ਇੰਨਾ ਸੋਹਣਾ ਹੈ, ਮਤਲਬ ਕਿ ਸੂਟ ਪਾ ਕੇ ਗਹਿਣੇ ਪਾਉਣ ਦੀ ਲੋੜ ਨਹੀਂ ਪੈਂਦੀ। ਇਹੋ ਜਿਹਾ ਆਰਟੀਕਲ ਹੈ ਜੀ, ਗਹਿਣੇ ਵੀ ਫਿੱਕੇ ਪੈ ਜਾਂਦੇ ਆ ਇਹੋ ਜਿਹੇ ਸੂਟਾਂ ਅੱਗੇ ਤਾਂ। ਸੋ ਡਿਜ਼ਾਈਨ ਚੈੱਕ ਕਰੋ ਜੀ, ਸਾਰਾ ਸਾਰਾ handwork, totally handwork boutique piece. ਬੜਾ ਸੋਹਣਾ ਆਰਟੀਕਲ, ਥੋੜਾ ਏ ਸ਼ੇਪ ਲੁੱਕ ਦਿੱਤੀ ਹੋਈ ਹੈ ਡਿਜ਼ਾਈਨ ਦੀ, ਮਤਲਬ ਕਿ ਨੈਕ ਤੋਂ ਲੈ ਕੇ ਨੀਚੇ ਤੱਕ ਏ ਸ਼ੇਪ ਦੀ ਲੁੱਕ ਦਿੱਤੀ ਹੋਈ ਹੈ ਡਿਜ਼ਾਈਨ ਦੀ। ਸੋ ਸਾਰਾ ਨੈਕ ਤੇ ਪੈਚ ਵਰਕ, ਰੂਬੀ ਮੀਨੇ ਦਾ ਕੰਮ ਕਰਿਆ ਹੋਇਆ। ਸੋ ਚੈੱਕ ਕਰੋ, ਪੰਨਾ ਰੂਬੀ। ਸੋ ਬੜਾ ਸੋਹਣਾ ਕੰਮ ਕਰਿਆ, ਪ੍ਰੋਪਰ ਹੈਵੀ ਬਾਜੂ ਦੇ ਕੰਮ। ਔਰ ਆ ਆ ਰਿਹਾ ਦੁਪੱਟਾ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦੁਪੱਟਾ ਫੋਰ ਸਾਈਡ। ਸੋ ਇਹ ਸੂਟ ਬੜਾ ਸ਼ਾਨਦਾਰ ਹੈ। ਸੋ ਇਸ ਦਾ ਰੇਟ ਜਿਹੜਾ ਰਹੇਗਾ ਜੀ, ਉਹ ਰਹੇਗਾ 19,900। ਪਰ ਅੜੇ ਦੇ ਆ ਇੱਕ ਬੁਟੀਕ ਦਾ ਡਿਜ਼ਾਈਨਰ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ। ਸੂਟ ਦੇਖਦੇ ਸਾਰ ਸਾਰਿਆਂ ਨੇ ਕਹਿਣਾ, "ਭਾਜੀ, ਆਰਡਰ ਕਰਨਾ ਪੀਸ।" ਸੋ ਸਭ ਦੇ ਮੈਸੇਜ ਆਣਗੇ ਆਰਡਰ ਲਈ, ਮੇਰੀ ਗਾਰੰਟੀ ਹੈ। ਸੋ ਸੂਟ ਦੀ ਤੁਸੀਂ ਪਹਿਲਾਂ ਵੀਡੀਓ ਚੈੱਕ ਕਰ ਲਓ, ਮਾਡਲ ਦੇ ਪਾਇਆ ਦੇਖ ਲਓ।
ਸੋ ਸੂਟ ਬੜਾ ਪਿਆਰਾ ਜੀ, ਕਲਰ ਬਹੁਤ ਸੋਹਣਾ, ਕਲਰ ਕੰਬੀਨੇਸ਼ਨ ਬੜਾ ਪਿਆਰਾ, ਯੂਨੀਕ ਕਲਰ ਕੰਬੀਨੇਸ਼ਨ ਹੈ। ਫੈਬਰਿਕ ਆ ਰਿਹਾ ਇਸ ਟਾਈਮ ਦਾ ਨਵਾਂ ਫੈਬਰਿਕ ਹੈ, ਨਿਊ ਫੈਬਰਿਕ ਲਾਂਚ ਹੋਇਆ। ਸੋ ਡਿਜ਼ਾਈਨਿੰਗ ਚੈੱਕ ਕਰੋ ਜੀ, ਓਏ ਹੋਏ ਹੋਏ ਹੋਏ। ਜਿਹੜਾ ਫੈਬਰਿਕ ਹੈ ਜੀ, ਉਹ ਆ ਰਿਹਾ ਬਿਲਕੁਲ ਨਵਾਂ ਸੋਹਣਾ ਟੈਬੀ ਟਾਈਪ ਫੈਬਰਿਕ ਆ ਰਿਹਾ, ਨਵਾਂ ਫੈਬਰਿਕ ਹੈ। ਸੋ ਕਲਰ ਕੰਟਰਾਸਟ ਡਿਜ਼ਾਈਨ ਇੰਨਾ ਪਿਆਰਾ, ਨੈਕ ਤੇ ਸਾਰਾ ਦਬਕੇ ਦਾ ਕੰਮ, ਰੇਸ਼ਮ ਵਰਕ, ਪਰਲ ਵਰਕ, ਸੀਕੁਐਂਸ ਵਰਕ, ਹਰ ਤਰ੍ਹਾਂ ਦਾ ਮਟੀਰੀਅਲ ਹੈ। ਫਰੰਟ ਪੂਰਾ ਹੈਵੀ ਹੈ, ਟੋਟਲੀ ਹੈਵੀ ਬਾਜੂ ਤੇ ਕੰਮ ਹੈ। ਸੋ ਆ ਆ ਰਿਹਾ ਇਸ ਦਾ ਬਾਟਮ ਤੇ ਵਰਕ, ਪੂਰਾ ਹੈਵੀ ਬਾਟਮ ਤੇ ਮਿਰਰ ਵਰਕ ਦਾ ਕੰਮ ਹੈ ਸਾਰਾ। ਸੋ ਬੜਾ ਪਿਆਰਾ ਆਰਟੀਕਲ ਹੈ। ਜਿਹੜਾ ਇਸ ਦਾ ਪ੍ਰਾਈਸ ਹੈ, ਪ੍ਰਾਈਸ ਮੈਂ ਵੀਡੀਓ ਦੇ ਲਾਸਟ ਦੇ ਵਿੱਚ ਦੱਸੂਗਾ। ਸੋ ਕੰਬੀਨੇਸ਼ਨ ਚੈੱਕ ਕਰੋ, ਪਿਓਰ ਸ਼ਿਮਰ ਦਾ ਦੁਪੱਟਾ ਆ ਰਿਹਾ ਔਰ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ। ਸੋ ਦੁਪੱਟਾ ਆ ਰਿਹਾ ਪੂਰਾ ਹੈਵੀ। ਸੋ ਲਾਜਵਾਬ ਪੀਸ ਹੈ ਜੀ। ਸੋ ਰੇਟ ਰਹੇਗਾ ਇਸ ਦਾ 15,700 ਰੁਪਏ। ਸੋ ਆਪਣੀ ਬੁਕਿੰਗ ਕਰਵਾ ਲਓ, ਬਾਅਦ ਚ ਤੁਹਾਨੂੰ ਪ੍ਰੀ ਬੁਕਿੰਗ ਦਾ ਪੀਸ ਮਿਲਣਾ ਜੀ। ਬੜਾ ਸੋਹਣਾ ਪੀਸ ਹੈ। ਪਿਓਰ ਵੈਲਵਟ ਦੇ ਵਿੱਚ ਇੱਕ ਹੈਂਡ ਵਰਕ ਦਾ ਡਿਜ਼ਾਈਨ ਰੈਡੀ ਕਰਵਾਇਆ, ਬੜਾ ਸੋਹਣਾ ਪੀਸ ਹੈ ਇਹ। ਸੋ ਬਿਲਕੁਲ ਨਵਾਂ ਡਿਜ਼ਾਈਨ ਲੈ ਕੇ ਆਇਆ ਪਿਓਰ ਵੈਲਵਟ ਦੇ ਵਿੱਚ। ਕਾਫੀ ਕਸਟਮਰ ਦੇ ਮੈਨੂੰ ਪਹਿਲਾਂ ਵੀ ਮੈਸੇਜ ਆਏ, ਭਾਜੀ ਵੈਲਵਟ ਦੇ ਵਿੱਚ ਸੂਟ ਲੈ ਕੇ ਆਓ। ਸੋ ਲਓ ਜੀ, ਸੋ ਵਿੰਟਰ ਪ੍ਰੋਪਰ ਸ਼ੁਰੂ ਹੋ ਰਿਹਾ ਜੀ। ਤੁਹਾਨੂੰ ਪਤਾ ਹੈ ਕਿ ਹੁਣ ਵਿੰਟਰ ਦੇ ਵਿੱਚ ਤਾਂ ਮੇਨ ਪਾਰਟੀ ਵੇਅਰ ਜਿਹੜੀ ਆਈਟਮ ਚਾਹੀਦੀ ਹੁੰਦੀ ਹੈ, ਹਰ ਕਸਟਮਰ ਨੂੰ ਪਿਓਰ ਵੈਲਵਟ ਦੀ ਆਈਟਮ ਚਾਹੀਦੀ ਹੁੰਦੀ ਹੈ। ਲੋ ਜੀ, ਸੋ ਵੈਲਵਟ ਦੇ ਵਿੱਚ ਦੋ ਰੰਗ ਰੈਡੀ ਕਰਵਾਏ ਆ। ਡਿਜ਼ਾਈਨ ਬੜਾ ਸ਼ਾਨਦਾਰ ਹੈ, ਪਿਓਰ ਪ੍ਰੀਮੀਅਮ ਫੈਬਰਿਕ ਆਏਗਾ ਵੈਲਵਟ, ਪ੍ਰੀਮੀਅਮ ਕੁਆਲਿਟੀ ਦੀ ਵੈਲਵਟ ਹੈ। ਸੋ ਸਾਰਾ ਸਾਰਾ ਹੈਂਡਵਰਕ ਅਚਕਨ ਸਟਾਈਲ ਦਾ ਇਹ ਆਰਟੀਕਲ ਬਣਾਇਆ ਪਿਓਰ ਵੈਲਵਟ ਦੇ ਵਿੱਚ। Bottle green, Pakistani green shade ਹੈ ਜੀ ਇਹ। ਪ੍ਰੋਪਰ ਹੈਵੀ ਸਲੀਵਸ ਤੇ ਕੰਮ ਹੈ, ਆਲ ਓਵਰ ਫੈਬਰਿਕ ਰਹੇਗਾ ਪਿਓਰ ਵੈਲਵਟ, ਸਾਰਾ ਸਾਰਾ ਹੈਂਡਵਰਕ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ ਰਹੇਗਾ ਇਸ ਦਾ। ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ ਆ ਰਿਹਾ, ਕਾਰਨਰ ਵਰਕ ਤੇ ਕੰਮ ਹੈ। ਦੋ ਸ਼ੇਡ ਤੁਹਾਨੂੰ ਮਿਲਣਗੇ ਇਹਦੇ ਚ, ਇੱਕ ਸ਼ੇਡ ਮਿਲੂਗਾ ਨੇਵੀ ਬਲੂ। ਦੋਨੋਂ ਕਲਰ ਪਿਆਰੇ ਨੇ। ਸੋ 10,500 ਇਸ ਦਾ ਰੇਟ ਰਹੇਗਾ ਪ੍ਰੀਮੀਅਮ ਦੇ ਵਿੱਚ। ਸੋ ਆਪਣਾ ਤੁਸੀਂ ਆਰਡਰ ਕਰ ਸਕਦੇ ਹੋ, ਫੁੱਲ ਪਾਰਟੀ ਵੇਅਰ ਹੈ, ਬੜਾ ਸੋਹਣਾ ਹੈਂਡਵਰਕ ਦਾ ਕੰਮ ਹੈ। ਦੁਪੱਟੇ ਤੇ ਕਾਰਨਰ ਵਰਕ ਆ ਰਿਹਾ ਬੜਾ ਪਿਆਰਾ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਆਰਗੈਨਿਕ ਦੁਪੱਟਾ ਹੈ ਇਹ। ਪਾਕਿਸਤਾਨੀ ਗ੍ਰੀਨ ਕਲਰ ਦੇ ਵਿੱਚ ਦੋ ਡਿਜ਼ਾਈਨ ਲੈ ਕੇ ਆਇਆ ਖਾਦੀ ਸਿਲਕ ਦੇ ਔਰ ਦੋਨੋਂ ਡਿਜ਼ਾਈਨ ਬੜੇ ਪਿਆਰੇ ਆ। ਬਾਰਡਰ ਲੁੱਕ ਦਾ ਆਰਟੀਕਲ ਦਿਖਾ ਰਿਹਾ ਜਿਹੜਾ ਮੈਂ ਪਹਿਲਾਂ ਓਪਨ ਕਰ ਰਿਹਾ। ਸੋ ਖਾਦੀ ਸਿਲਕ ਫੈਬਰਿਕ ਰਹੇਗਾ। ਸੋ ਪਿਓਰ ਚਨੂਨ ਦਾ ਦੁਪੱਟਾ, ਘੇਰੇ ਤੇ ਸਾਰਾ ਹੈਂਡਵਰਕ, ਪ੍ਰੋਪਰ ਹੈਵੀ ਬਾਜੂ ਤੇ ਕੰਮ। ਇਹਦਾ ਦੁਪੱਟਾ ਬੜਾ ਲਾਜਵਾਬ ਹੈ, ਪਿਓਰ ਕਮਲ ਚਨੂਨ ਦਾ ਦੁਪੱਟਾ ਲੱਗਿਆ ਹੋਇਆ ਪ੍ਰੀਮੀਅਮ ਵਾਲਾ, ਜਿਹੜਾ 1500 ਚਿੱਟਾ ਦੁਪੱਟਾ ਹੁੰਦਾ। ਦੁਪੱਟੇ ਦਾ ਡਿਜ਼ਾਈਨ ਚੈੱਕ ਕਰੋ, ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਸੋ 13,800 ਰੁਪਏ ਇਸ ਦਾ ਰੇਟ ਰਹੇਗਾ ਜੀ, 13,800 ਇਸ ਦਾ ਪ੍ਰਾਈਸ ਆਊਗਾ। ਸੋ ਇੱਕ ਆਏਗਾ ਪਾਕਿਸਤਾਨੀ ਗ੍ਰੀਨ ਕਲਰ ਦਾ ਆਹ ਵਾਲਾ ਡਿਜ਼ਾਈਨ, ਇਸ ਦਾ ਪ੍ਰਾਈਸ ਆਏਗਾ ਜੀ 11,900 ਰੁਪਏ।
ਜਿਹੜਾ ਮੈਂ ਸੈਕਿੰਡ ਓਪਨ ਕਰ ਰਿਹਾ, ਇਹਦਾ 11,900 ਰੇਟ ਹੈ। ਸੋ ਆਹ ਆ ਰਿਹਾ ਫਰੰਟ ਪ੍ਰੋਪਰ ਹੈਵੀ ਬਾਜੂ ਤੇ ਕੰਮ, ਆਲ ਓਵਰ ਫੈਬਰਿਕ, ਖਾਦੀ ਸਿਲਕ ਬਾਟਮ ਤੇ ਕੰਮ ਆਊਗਾ। ਸੋ ਇਸ ਦਾ ਰੇਟ ਰਹੇਗਾ ਜੀ 11,900। ਸੋ ਦੁਪੱਟਾ ਪੂਰਾ ਹੈਵੀ ਫੋਰ ਸਾਈਡ। ਸੋ ਦੁਪੱਟਾ ਬੜਾ ਸ਼ਾਨਦਾਰ ਹੈ। ਸੋ ਦੋ ਪੀਸ ਲੈ ਕੇ ਆਇਆ ਪਾਕਿਸਤਾਨੀ ਗ੍ਰੀਨ ਕਲਰ ਦੇ ਵਿੱਚ, ਬਾਟਲ ਗ੍ਰੀਨ ਸ਼ੇਡ ਦੇ ਵਿੱਚ। ਸੋ ਦੋਨੋਂ ਪਿਆਰੇ ਆ, ਤੁਸੀਂ ਜਲਦੀ ਆਪਣਾ ਆਰਡਰ ਕਰ ਸਕਦੇ ਹੋ। ਸਾਡੇ ਸਕਰੀਨ ਤੇ ਦੋ ਨੰਬਰ ਮੈਂਸ਼ਨ। ਦਬਕੇ ਵਰਕ ਦਾ ਮੋਸਟ ਬਿਊਟੀਫੁਲ ਆਰਟੀਕਲ ਜੀ। ਸੋ ਇਹ ਆਰਟੀਕਲ ਰੀਸਟਾਕ ਹੋਇਆ, ਸਾਰਾ ਹੈਂਡ ਵਰਕ ਦਾ ਕੰਮ। ਦੋ ਸ਼ੇਡ ਮਿਲਣਗੇ ਤੁਹਾਨੂੰ, ਦੋਨੋਂ ਸ਼ੇਡ ਪਿਆਰੇ ਆ, ਰਾਣੀ ਮਜੰਟਾ ਔਰ ਔਰੇਂਜ ਰਸਟ। ਸੋ ਲੋ ਜੀ, ਹੈਂਡ ਵਰਕ ਦਾ ਆਰਟੀਕਲ। ਸੋ ਇਹਦੀ ਮੈਂ ਪ੍ਰੀ ਬੁਕਿੰਗ ਨਹੀਂ ਕਰ ਰਿਹਾ ਸੀ। ਐਕਚੁਅਲ ਚ ਕਸਟਮਰ ਦੇ ਮੈਨੂੰ ਮੈਸੇਜ ਆ ਰਹੀ, "ਭਾਜੀ, ਸੂਟ ਕਦੋਂ ਆਏਗਾ, ਇਹ ਰੀਸਟਾਕ ਕਦੋਂ ਹੋਊਗਾ?" ਜਦੋਂ ਪਹਿਲਾਂ ਆਇਆ ਸੀ, ਨਾਲ ਦੀ ਨਾਲ ਸੋਲਡ ਆਊਟ ਹੋ ਗਿਆ ਸੀ। ਦੋ ਪੀਸ ਪਹਿਲਾਂ ਆਏ ਸੀ, ਦੋ ਪੀਸ ਅੱਜ ਆਏ ਆ ਜੀ। ਪਿਓਰ ਕਰੇਪ ਦੀ ਸਲਵਾਰ ਹੈ, ਸਲਵਾਰ ਇਸ ਦੀ ਪਲੇਨ ਹੀ ਰਹੇਗੀ। ਸਾਰਾ ਹੈਂਡ ਵਰਕ ਦਾ ਕੰਮ ਹੈ, ਨੈਕ ਤੇ ਸਾਰਾ ਪੈਚ ਵਰਕ, ਦਬਕੇ ਦਾ ਕੰਮ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਦੁਪੱਟਾ ਵੀ ਫੋਰ ਸਾਈਡ। ਜਿਹੜਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ 11,300 ਰੁਪਏ। ਬੜਾ ਸੋਹਣਾ ਆਰਟੀਕਲ ਹੈ, ਟ੍ਰੈਡੀਸ਼ਨਲ ਸੂਟ ਹੈ। ਸੋ ਆਹ ਦੁਪੱਟਾ ਆਏਗਾ। ਸੋ ਕਲਰ ਤੁਹਾਨੂੰ ਦੋ ਮਿਲਣਗੇ, ਦੋਨੋਂ ਰੰਗ ਪਿਆਰੇ ਆ। ਇੱਕ ਮਿਲੂਗਾ ਰਸਟ ਔਰੇਂਜ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਬੜੇ ਪਿਆਰੇ ਕਲਰ ਨੇ ਦੋਨੋਂ। ਸੋ ਪ੍ਰਾਈਸ ਜਿਹੜਾ ਇਸ ਦਾ ਰਹੇਗਾ ਜੀ, ਉਹ ਰਹੇਗਾ 11,300 ਰੁਪਏ। ਸੋ ਸੂਟ ਦਾ ਆਰਡਰ ਤੁਸੀਂ ਆਪਣਾ ਫਟਾਫਟ ਕਰ ਲਓ, ਬੜਾ ਸੋਹਣਾ ਆਰਟੀਕਲ ਹੈ। ਦਬਕੇ ਵਰਕ ਦਾ ਬੜਾ ਪਿਆਰਾ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ। ਸੋ ਤਿੰਨ ਸ਼ੇਡ ਬਣਵਾਏ ਆ। ਕ੍ਰਸ਼ ਔਰਗੈਂਜ਼ਾ ਦਾ ਇਹ ਆਰਟੀਕਲ ਰਹੇਗਾ। ਸਾਰਾ ਸਾਰਾ ਹੈਂਡ ਵਰਕ, ਪੈਚ ਵਰਕ ਦਾ ਕੰਮ ਹੈ। ਪੂਰਾ ਫਰੰਟ ਹੈਵੀ ਹੈ, ਟੋਟਲੀ ਹੈਂਡ ਵਰਕ, ਸਲਵਾਰ ਦੇ ਪੌਂਚੇ ਤੇ ਕਢਾਈ। ਬੜਾ ਪਿਆਰਾ ਪੀਸ ਹੈ। ਫਰੰਟ ਪੂਰਾ ਹੈਵੀ, ਪ੍ਰੋਪਰ ਸਲੀਵਸ ਤੇ ਕੰਮ ਆਏਗਾ, ਬਾਜੂ ਤੇ ਹੈਵੀ ਕੰਮ ਹੈ। ਸੋ ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਹੈਂਡ ਵਰਕ, ਦਬਕੇ ਦਾ ਕੰਮ, ਪੈਚ ਵਰਕ। ਸੋ ਦੁਪੱਟਾ ਆ ਰਿਹਾ ਬੜਾ ਪਿਆਰਾ, ਦੁਪੱਟੇ ਤੇ ਸਾਰਾ ਹੈਂਡ ਵਰਕ ਆ ਰਿਹਾ। ਸੋ ਸ਼ੇਡ ਬੜੇ ਪਿਆਰੇ ਮਿਲਣਗੇ। ਇੱਕ ਆਏਗਾ ਰੋਸ ਗੋਲਡ ਸ਼ੇਡ, ਬੜਾ ਸੋਹਣਾ ਸ਼ੇਡ ਹੈ, ਨਵਾਂ ਜਿਹਾ ਸ਼ੇਡ ਹੈ, ਬਰਾਊਨਿਸ਼ ਕਲਰ ਵੀ ਕਹਿਣਾ ਹੁੰਦਾ ਇਹਨੂੰ ਮੈਂ, ਕਲਰ ਬੜਾ ਸੋਹਣਾ। ਸੋ ਇੱਕ ਆਊਗਾ ਜੀ ਪਿਸਤਾ ਗ੍ਰੀਨ। ਤਿੰਨ ਰੰਗ ਨੇ, ਤਿੰਨੇ ਰੰਗ ਪਿਆਰੇ ਨੇ। ਸੋ ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, 12,200 ਇਸ ਦਾ ਰੇਟ ਰਹੇਗਾ। ਸਾਰਾ ਦਬਕੇ ਦਾ ਕੰਮ, ਪ੍ਰੋਪਰ ਬਾਟਮ ਤੇ ਕੰਮ, ਬੜਾ ਸ਼ਾਨਦਾਰ ਆਰਟੀਕਲ ਹੈ, ਬਹੁਤ ਸੋਹਣਾ ਆਰਟੀਕਲ ਹੈ। ਕਲਰਫੁਲ ਸੀਕੁਐਂਸ ਵਰਕ ਦਾ ਆਰਟੀਕਲ ਲੈ ਕੇ ਆਇਆ ਜੀ। ਸਾਰਾ ਹੈਂਡ ਵਰਕ ਦਾ ਕੰਮ ਹੈ, ਡਿਜ਼ਾਈਨ ਇੰਨਾ ਲਾਜਵਾਬ, ਬਾਰਡਰ ਲੁੱਕ ਦਾ ਇਹ ਆਰਟੀਕਲ ਆਊਗਾ ਔਰ ਸਾਰਾ ਮਲਟੀ ਵਰਕ ਦਾ ਕੰਮ ਹੈ। ਡਿਜ਼ਾਈਨ ਚੈੱਕ ਕਰੋ, ਪਿਓਰ ਕ੍ਰਸ਼ ਔਰਗੈਂਜ਼ਾ ਫੈਬਰਿਕ ਰਹੇਗਾ, ਲਾਈਟ ਵੇਟ ਫੈਬਰਿਕ ਹੈ ਬਿਲਕੁਲ। ਔਰ ਸਾਰਾ ਸਾਰਾ ਬਾਰਡਰ ਲੁੱਕ ਦਾ ਆਰਟੀਕਲ, ਚਾਹੇ ਤੁਸੀਂ ਫਰਸ਼ੀ ਸਲਵਾਰ ਬਣਾ ਲਓ ਇਹਦੀ, ਤਾਂ ਵੀ ਬੜਾ ਲਾਜਵਾਬ ਲੱਗੇਗਾ। ਸੋ ਪ੍ਰੋਪਰ ਬਾਜੂ ਤੇ ਹੈਵੀ ਕੰਮ। ਇਹ ਆਰਟੀਕਲ ਇੰਨਾ ਕੁ ਪਿਆਰਾ ਆਰਟੀਕਲ ਆ ਮੇਰਾ ਕਿ ਮਤਲਬ ਕਿ ਕਸਟਮਰ ਅੱਗੇ ਖੁੱਲਦੇ ਸਾਰ ਕਸਟਮਰ ਬਾਏ ਕਰ ਲੈਂਦਾ ਸੂਟ ਇਹ। ਸੋ ਕਾਰਨਰ ਦੁਪੱਟੇ ਦੇ, ਸੋ ਪੂਰਾ ਜਾਲ ਦੁਪੱਟੇ ਦੇ ਵਿੱਚ। ਸੋ ਬੜਾ ਪਿਆਰਾ ਆਰਟੀਕਲ ਆ। ਸ਼ੇਡ ਤੁਹਾਨੂੰ ਤਿੰਨ ਮਿਲਣਗੇ। ਸੋ ਪਲੀਜ਼ ਆਪਣਾ ਤੁਸੀਂ ਆਰਡਰ ਜਿੰਨਾ ਜਲਦੀ ਹੋ ਸਕੇ ਓਨਾ ਜਲਦੀ ਕਰਿਓ। ਸੋ ਰੇਟ ਇਸ ਦਾ ਰਹੇਗਾ 6750 ਰੁਪਏ। ਕਲਰ ਚੈੱਕ ਕਰੋ, ਇੱਕ ਆ ਰਿਹਾ ਨਵਾਂ ਜਿਹਾ ਗਾਜਰੀ ਪਿੰਕ ਜਿਹਾ ਕਲਰ, ਇੱਕ ਆਏਗਾ ਸੀ ਗ੍ਰੀਨ ਸ਼ੇਡ। ਤਿੰਨ ਰੰਗ ਮਿਲਣਗੇ, ਤਿੰਨੇ ਰੰਗ ਸੋਹਣੇ ਨੇ। ਜਿਹੜਾ ਰੇਟ ਰਹੇਗਾ ਜੀ, ਉਹ ਰਹੇਗਾ 6750।